ਮੈਂ ਮਹਿੰਦਰ ਸਿੰਘ ਭੈਣੀ ਬਾਘਾ, BKU Dakaunda ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਸਾਡੀ ਸਮੁੱਚੀ ਪੰਜਾਬ ਦੀ ਟੀਮ ਨੇ ਫੈਸਲਾ ਕੀਤਾ ਗਾ, ਕਿਉਂਕਿ ਸਰਕਾਰ ਵੱਲੋਂ ਝੂਠੇ ਪਰਚੇ ਪਾ ਕੇ ਕਿਸਾਨਾਂ ਦੇ ਉੱਤੇ ਪਰਾਲੀ ਦੇ ਨਾਂ ਨੂੰ ਲੈ ਕੇ ਵੱਡੀ ਪੱਧਰ ਤੇ ਪਰਚੇ ਜਿਹੜੇ ਦਰਜ ਕੀਤੇ ਹੈ। ਨਾਲ ਹੀ ਥੱਲੇ ਹੁਕਮ ਲਾਤਾ ਤਹਿਸੀਲਦਾਰ ਸਾਹਿਬ ਨੇ, ਕਾਨੂੰਗੋ ਨੇ ਪਟਵਾਰੀ ਨੂੰ ਵੀ ਪਿੰਡਾਂ ਦੇ ਵਿੱਚੋਂ ਫੋਨ ਕਰੋ, ਗਦਾ ਗਦ 5000 ਰੁਪਈਆ ਜੁਰਮਾਨਾ ਜਿਹੜਾ ਕਿਸਾਨ ਭਰਨ। ਬਹੁਤ ਸਾਰੇ ਕਿਸਾਨ ਡਰੇ ਖੜ੍ਹੇ ਨੇਗੇ। ਬਹੁਤ ਸਾਰੇ ਕਿਸਾਨ ਆ ਜਿਹੜੇ 5000 ਰੁਪਈਆ ਭਰੀ ਜਾਂਦੇ ਆ। ਅਸੀਂ ਬੇਨਤੀ ਕਰਦੇ ਹਾਂ ਵੀ ਕੋਈ ਵੀ ਪਟਵਾਰੀ ਹੈ, ਉਹਦੀ ਜ਼ਿੰਮੇਵਾਰੀ ਬਣਦੀ ਹੈ ਤੇ ਤਾਹਾਂ ਤੋਂ ਕਹਿ ਤਾ ਅਫਸਰਾਂ ਨੇ, ਉਹਨਾਂ ਨੇ ਫੋਨ ਕਰਨੇ ਆ, ਉਹਨਾਂ ਦੇ ਫੋਨ ਦੇ ਉੱਤੇ ਕੋਈ ਵੀ ਪੈਸਾ ਨਾ ਭਰੋ। ਜੇ ਕੋਈ ਵੀ ਆ ਕੇ ਤੁਹਾਨੂੰ ਜ਼ਬਰਦਸਤੀ ਤੰਗ ਕਰਦਾ ਤਾਂ BKU Dakaunda ਨਾਲ ਤੇ ਸੰਯੁਕਤ ਮੋਰਚੇ ਦੀਆਂ ਸਾਰੇ ਇਲਾਕੇ ਦੇ ਵਿੱਚ ਇਕਾਈਆਂ ਨੇ, ਉਹਨਾਂ ਨਾਲ ਤਾਲਮੇਲ ਕਰੋ, ਕਿਉਂਕਿ ਸੰਯੁਕਤ ਮੋਰਚੇ ਦਾ ਫੈਸਲਾ ਹੋ ਚੁੱਕਿਆ। ਇਹ ਸਾਰੇ ਝੂਠੇ ਪਰਚੇ ਪਾਏ ਆ, ਐਤਕੀਂ ਕੋਈ ਬਾਹਲੀ ਅੱਗ ਨਹੀਂ ਲਾਈ ਕਿਸਾਨਾਂ ਨੇ ਤੇ ਸਰਕਾਰ ਨੇ ਫਾਰਮੈਲਟੀ ਪੂਰੀ ਕਰਕੇ ਕੇਂਦਰ ਸਰਕਾਰ ਦਾ ਕਮਾਊ ਪੁੱਤ ਬਣ ਕੇ ਕਹਾਇਆ ਗਾ। ਕੋਈ ਵੀ ਪੁਲਿਸ ਤੰਗ ਕਰਦੀ ਹੈ ਤਾਂ ਨਾਲ ਹੀ ਤਾਲਮੇਲ ਕਰੋ, ਆਧਾਰ ਕਾਰਡ ਨਾ ਦਿਓ ਪੁਲਿਸ ਨੂੰ, ਕਿਉਂਕਿ ਚਲਾਨ ਪੇਸ਼ ਕਰਕੇ ਉਸ ਤੋਂ ਬਾਅਦ ਜੁਰਮਾਨੇ ਕਰਨ ਵਾਸਤੇ ਤਿਆਰ ਹੋ ਜੂ। ਕੋਈ ਵੀ ਪਟਵਾਰੀ 5000 ਰੁਪਏ ਨੂੰ ਫੋਨ ਕਰਦਾ, ਕੋਈ ਨਾ ਦਿਓ, ਸਾਡੇ ਨਾਲ ਤਾਲਮੇਲ ਕਰੋ। ਇਸ ਕਰਕੇ ਕੋਈ ਵੀ ਥਾਣਾ ਕਿਸਾਨ ਨੂੰ ਜੇ ਜ਼ਬਰਦਸਤੀ ਲਿਜਾਂਦਾ ਗਾ ਤਾਂ ਤਾਲਮੇਲ ਕਰੋ, ਉਹਦੀ ਥਾਣੇ ਦਾ ਘਿਰਾਓ ਕਰਕੇ ਕਿਸਾਨ ਨੂੰ ਛੁਡਾਵਾਂਗੇ। ਪਹਿਲਾਂ ਵੀ ਕਈ ਕਈ ਕਿਸਾਨ ਆ ਜਿਹੜੇ ਆਪਾਂ ਛੁਡਾਏ ਆ, ਐਵੇਂ ਜੋਕਰ ਜ਼ਬਰਦਸਤੀ ਪੁਲਿਸ ਨੇ ਲਿਜਾ ਕੇ। ਡਰੋ ਨਾ, ਜੇ 5000 ਭਰ ਦੋਗੇ ਤਾਂ ਦੋਸ਼ੀ ਬਣ ਜਾਓਗੇ ਤੇ ਉਸ ਤੋਂ ਬਾਅਦ ਚਲਾਨ ਪੇਸ਼ ਕਰਕੇ ਜੱਜ ਆ ਜਿਹੜਾ ਉਹ ਜੁਰਮਾਨਾ ਕਰੂਗਾ। ਇਹ BKU Dakaunda ਦਾ ਅੱਜ ਪੰਜਾਬ ਪੱਧਰਾ ਜਿੰਨੇ ਪੰਜਾਬ ਦੇ ਆਗੂ ਉਹਨਾਂ ਨੇ ਫੈਸਲਾ ਕੀਤਾ ਗਾ, ਤਾਂ ਕਰਕੇ ਬੇਨਤੀ ਕਰਦੇ ਆ ਵੀ ਜਿਹੜੇ ਜ਼ਿਲ੍ਹੇ ਦੇ ਆਗੂ ਨੇ ਉਹ ਥੱਲੇ ਤੱਕ ਗੱਲ ਸਾਡੀ ਪਹੁੰਚਾ ਦੇਣ। ਕੋਈ ਵੀ ਕਿਸਾਨ ਨੂੰ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਕੋਈ ਕਿਸਾਨ ਦੋਸ਼ੀ ਨਹੀਂ ਹੈਗਾ। ਲੋਕਾਂ ਦਾ ਢਿੱਡ ਭਰਨ ਵਾਸਤੇ ਜਿਹੜਾ ਝੋਨਾ ਪੈਦਾ ਕੀਤਾ ਗਾ, ਇਹ ਸਾਰੀ ਸਰਾਸਰ ਗਲਤ ਹੈ। ਇੱਕ ਪਾਸੇ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਵੀ 3 ਕਿੱਲਿਆਂ ਤੋਂ ਘੱਟ ਹੈ ਸਾਰੀ ਕਿਸਾਨ ਦੀ ਜਿਹੜੀ ਝੋਨੇ ਦੀ ਪਰਾਲੀ ਆ ਉਹ ਸਾਂਭੂਗੀ ਜਾਂ ਉਹਨੂੰ 2500 ਰੁਪਈਆ ਪ੍ਰਤੀ ਦੇਊਗੀ। ਉਧਰ ਗੌਰ ਨਹੀਂ ਹੈਗਾ। ਕਿਸਾਨਾਂ ਦਾ ਜਿਹੜਾ ਪਰਚਿਆਂ ਦੇ ਵਿੱਚ ਪਹਿਲ ਕਦਮੀ ਕਰੀ ਹੈ ਸਰਕਾਰ, ਉਹ ਨਿਖੇਧੀ ਕਰਦੇ ਆ ਤੇ ਡਰਨ ਦੀ ਲੋੜ ਨਹੀਂ, ਲੜਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਝਟਕਾ ਜਿਹੜੀ ਪੰਜਾਬ ਸਰਕਾਰ ਨੇ ਨਹੀਂ ਝੱਲਣਾ, ਜਦੋਂ ਸੰਯੁਕਤ ਮੋਰਚੇ ਨੇ ਚੰਡੀਗੜ੍ਹ ਵੱਲ ਮੂੰਹ ਕੀਤਾ ਗਾ। ਇਸ ਕਰਕੇ ਇਹਨਾਂ ਤੋਂ ਲੜਨ ਤੇ ਡਰਨ ਦੀ ਕੋਈ ਲੋੜ ਨਹੀਂ।
ਚਲੋ ਜੀ, ਸਟਾਰਟ।
ਮੈਂ ਬੂਟਾ ਸਿੰਘ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਪਤਾ ਲੱਗਿਆ ਕਈ ਜ਼ਿਲ੍ਹਿਆਂ ਤੋਂ ਕਿ ਪਟਵਾਰੀਆਂ ਦੇ ਰਾਹੀਂ ਲੋਕਾਂ ਨੂੰ ਗੁੰਮਰਾਹ ਕਰਕੇ 5-5 ਹਜ਼ਾਰ ਰੁਪਈਆ ਭਰਾ ਰਹੇ ਨੇ ਕਿ ਤੁਸੀਂ ਪਰਾਲੀ ਨੂੰ ਅੱਗ ਲਾਈ ਆ, ਇਸ ਕਰਕੇ ਤੁਸੀਂ 5000 ਰੁਪਈਆ ਭਰੋ, ਤੇ ਕਿਸਾਨ ਭਰ ਵੀ ਰਹੇ ਨੇ। ਦੇਖੋ, ਅਸੀਂ ਲੋਕਾਂ ਨੂੰ ਭਰੋਸਾ ਦਿਵਾਉਣਾ ਚਾਹੁੰਦੇ ਹਾਂ। ਪਹਿਲਾਂ ਵੀ ਕਿਹਾ ਸੀ ਕਿ ਜਦੋਂ ਕਹਿੰਦੇ ਸੀ ਪਰਾਲੀ ਨੂੰ ਅੱਗ ਲਾਉਣ ਨਹੀਂ ਦੇਣੀ, ਤੇ ਲੋਕਾਂ ਨੇ ਲਾਈ ਹੈ ਮਜਬੂਰੀ ਵੱਸ, ਜਿਨ੍ਹਾਂ ਕੋਲੇ ਕੋਈ ਸਾਧਨ ਨਹੀਂ ਸੀ।
ਤੇ ਜਿਨ੍ਹਾਂ ਕੋਲੇ ਸਾਧਨ ਵੀ ਸੀ, ਉਹਨਾਂ ਨੂੰ ਵੀ ਨਹੀਂ ਬਖਸ਼ਿਆ ਇਹਨਾਂ ਨੇ। ਆਹ ਦੇਖੋ, ਜਿਹੜੇ ਖੇਤ 'ਚ ਆਪਾਂ ਖੜ੍ਹੇ ਹਾਂ, ਇਹ ਗੱਠਾਂ ਬਣਾਈਆਂ ਹੋਈਆਂ ਅਗਲੇ ਦੀਆਂ। ਜਿਹੜੀ ਮਾੜੀ ਮੋਟੀ ਰਹਿੰਦ ਖੂੰਹਦ ਰਹਿ ਗਈ, ਉਹ ਵੱਟਾਂ ਵੁੱਟਾਂ ਤੇ ਅੱਗ ਲਾਈ ਹੈ। ਉਹਨਾਂ ਤੇ ਵੀ ਚੱਕ ਕੇ ਉਹੀ ਵੀ ਤੁਸੀਂ ਵੀ 5000 ਰੁਪਈਆ ਭਰੋ। ਇਸ ਕਰਕੇ ਅਸੀਂ ਸੱਦਾ ਦਿੰਦੇ ਹਾਂ ਲੋਕਾਂ ਨੂੰ, ਕਿਸਾਨ ਭਰਾਵਾਂ ਨੂੰ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ, ਸੰਯੁਕਤ ਮੋਰਚੇ ਵੱਲੋਂ, ਕਿ ਤੁਸੀਂ ਇਹ ਜੁਰਮਾਨੇ ਆ ਜਿਹੜੇ ਨਾ ਭਰੋ। ਪਹਿਲੀ ਗੱਲ, ਤੁਸੀਂ 5000 ਰੁਪਈਆ ਭਰੋਗੇ। ਦੂਜੀ ਗੱਲ, ਤੁਹਾਨੂੰ ਇਹ ਇਕਬਾਲ ਕਰ ਲੈਣਗੇ ਵੀ ਇਹਨਾਂ ਨੇ ਮੰਨ ਲਿਆ ਕਿ ਅਸੀਂ ਅੱਗ ਲਾਈ ਆ। ਤੀਜੀ ਗੱਲ, ਫੇਰ ਤੁਹਾਡੇ ਤੇ ਕੋਰਟ ਕੇਸ ਚੱਲੂਗਾ। ਤੁਸੀਂ ਸਾਡੀ ਗੱਲ ਤੇ ਭਰੋਸਾ ਕਰੋ ਕਿ ਕੋਈ ਵੀ ਕਿਸਾਨ ਜੁਰਮਾਨਾ ਨਾ ਭਰੋ। ਸੰਯੁਕਤ ਮੋਰਚੇ ਨੇ ਔਰ ਆਪਣੀ ਜਥੇਬੰਦੀ ਨੇ ਤੈਅ ਕੀਤਾ ਕਿ ਸਾਰੇ ਦੇ ਸਾਰੇ ਜਿੰਨੇ ਇਹਨਾਂ ਨੇ ਪਰਚੇ ਪਾਏ ਨੇ, ਜਿੰਨੇ ਜੁਰਮਾਨੇ ਪਾਏ ਨੇ, ਇਹਦੇ ਤੇ ਲੜਾਂਗੇ, ਲੜ ਕੇ ਇਹਨਾਂ ਨੂੰ ਖਤਮ ਕਰਾਵਾਂਗੇ। ਤੇ ਨਹੀਂ ਤਾਂ ਤੁਹਾਨੂੰ ਪਤਾ ਹੈ ਕਿ ਇਲੈਕਸ਼ਨਾਂ ਆਉਣ ਵਾਲੀਆਂ 2027 ਦੀਆਂ, ਤੇ ਇਹਨਾਂ ਨੂੰ ਸਬਕ ਲੋਕ ਉਧਰ ਦੀ ਵੀ ਸਿਖਾਉਣਗੇ ਫਿਰ। ਤੇ ਆਪਾਂ ਇਸ ਗੱਲ ਤੇ ਬੇਸ਼ੱਕ ਸਾਨੂੰ ਮੋਰਚਾ ਕਿਉਂ ਨਾ ਲਾਉਣਾ ਪੈ ਜੇ, ਬਿਲਕੁਲ ਅਸੀਂ ਫੇਰ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜੇ 5-5 ਹਜ਼ਾਰ ਰੁਪਈਆ ਪਟਵਾਰੀਆਂ ਰਾਹੀਂ ਜੁਰਮਾਨੇ ਭਰ ਰਹੇ ਹੋ, ਸਾਡੀ ਬੇਨਤੀ ਆ ਹੱਥ ਜੋੜ ਕੇ ਕਿ ਉਹ ਜੁਰਮਾਨੇ ਨਾ ਭਰੋ, ਦੋਸ਼ੀ ਨਾ ਬਣੋ ਆਪਣੇ ਆਪ ਨੂੰ। ਦੂਸਰੀ ਅਸੀਂ ਗੱਲ ਕਰਾਂਗੇ ਕਿ ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਮੰਡੀਆਂ ਦੇ ਵਿੱਚੋਂ ਦਾਣਾ ਦਾਣਾ ਚੱਕਾਂਗੇ, ਅਜੇ ਮੰਡੀਆਂ ਦੇ ਵਿੱਚ ਬਹੁਤ ਸਾਰਾ ਅਣਵਿਕਿਆ ਝੋਨਾ ਪਿਆ, ਕੁਛ ਨਾ ਕੁਝ ਝੋਨਾ ਅਜੇ ਖੇਤਾਂ ਦੇ ਵਿੱਚ ਵੀ ਖੜ੍ਹਿਆ ਤੇ ਮੰਡੀਆਂ ਬੰਦ ਕਰ ਰਹੇ ਨੇ। ਇਹ ਸਵਾਲ ਹੈ ਇਸ ਸਰਕਾਰ ਦੇ ਸਾਹਮਣੇ ਕਿ ਕੀ ਤੁਸੀਂ ਆਪਣੇ ਵਾਅਦੇ ਤੇ ਖੜ੍ਹੇ ਹੋ? ਉਹ ਝੋਨਾ ਚੱਕਿਆ, ਭੱਜ ਰਹੇ ਹੋ ਹੁਣ ਮੰਡੀਆਂ ਦੇ ਵਿੱਚੋਂ ਤੁਸੀਂ। ਅਸੀਂ ਇਹ ਵੀ ਲੋਕਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਮੰਡੀਆਂ ਦੇ ਵਿੱਚ ਆ ਕੇ ਦਾਣਾ ਦਾਣਾ ਝੋਨਾ ਵਿਕਵਾਵਾਂਗੇ, ਚਾਹੇ ਸਾਨੂੰ ਇੰਸਪੈਕਟਰਾਂ ਦਾ ਘਿਰਾਓ ਕਰਨਾ ਪਵੇ, ਚਾਹੇ ਕਿਸੇ ਅਧਿਕਾਰੀ ਦਾ ਘਿਰਾਓ ਕਰਨਾ ਪਵੇ। ਇਹਨਾਂ ਨੂੰ ਅਸੀਂ ਵਾਰਨਿੰਗ ਦਿੰਦੇ ਹਾਂ ਕਿ ਹਰ ਮੰਡੀ ਦੇ ਵਿੱਚੋਂ ਜਿੰਨਾ ਚਿਰ ਦਾਣਾ ਦਾਣਾ ਨਹੀਂ ਚੱਕੀਦਾ। ਹਾਂ, ਮੰਡੀਆਂ ਤੁਸੀਂ ਬੰਦ ਕਰਨੀਆਂ ਕਰੋ, ਪਰ ਇੱਕੇ ਦਿਨ ਦੇ ਵਿੱਚ ਸਾਰੇ ਦੀ ਬੋਲੀ ਲਾ ਕੇ ਉਹਨੂੰ ਭਰਨ ਦਾ ਐਲਾਨ ਕਰੋ, ਤੇ ਨਹੀਂ ਤਾਂ ਫਿਰ ਲੋਕਾਂ ਦੇ ਰੋਹ ਦੇ ਲਈ ਤਿਆਰ ਰਹੋ। ਧੰਨਵਾਦ ਸਰ।
ਅਤੇ ਜਿਵੇਂ